ਲੋਹੜੀ ਦਾ ਤਿਉਹਾਰ ਜਿਵੇਂ-ਜਿਵੇਂ ਨੇੜੇ ਆ ਰਿਹਾ ਹੈ, ਹਲਵਾਈਆਂ ਦੀਆਂ ਦੁਕਾਨਾਂ ਉੱਪਰ ਖਜੂਰ ਬਣਾਉਣ ਦਾ ਕੰਮ ਜਾਰੀ ਹੈ। ਗੱਲਬਾਤ ਕਰਦਿਆਂ ਹੋਇਆਂ ਕਾਰੀਗਰਾਂ ਨੇ ਆਖਿਆ ਕਿ ਜਿਹੜੀ ਖਜੂਰ ਬਣਾਈ ਜਾ ਰਹੀ ਹੈ, ਇਹ ਜ਼ਿਆਦਾਤਰ ਅੰਮ੍ਰਿਤਸਰ ਵਿੱਚ ਹੀ ਵਿਕਦੀ ਹੈ। ਉਹਨਾਂ ਆਖਿਆ ਕਿ ਖਜੂਰ ਸਿਰਫ ਇੱਕ ਮਹੀਨੇ ਲਈ ਤਿਆਰ ਕੀਤੀ ਜਾਂਦੀ ਹੈ ਅਤੇ ਜ਼ਿਆਦਾਤਰ ਲੋਕ ਲੋਹੜੀ ਤੇ ਖਰੀਦਦਾਰੀ ਕਰਦੇ ਹਨ। ਉਹਨਾਂ ਆਖਿਆ ਕਿ ਜੋ ਪਿਛਲੇ ਸਾਲ ਰੇਟ ਸੀ, ਉਹੀ ਰੇਟ ਹੁਣ ਨੇ, ਰੇਟ ਵਿੱਚ ਕੋਈ ਵਾਧਾ ਨਹੀਂ ਹੋਇਆ। ਨਾਲ ਹੀ ਖਜੂਰ ਖਾਣ ਵਾਲੇ ਲੋਕਾਂ ਨੇ ਆਖਿਆ ਕਿ ਸ਼ਹਿਰ ਵਿੱਚ ਕਾਫੀ ਦੁਕਾਨਾਂ ਹਨ ਅਤੇ ਵਧੀਆ ਕੁਆਲਿਟੀ ਦੀਆਂ ਖਜੂਰਾਂ ਬਣਾਉਂਦੀਆਂ ਹਨ।
ਦੇਖੋ ਜੀ, ਲੋਹੜੀ ਦਾ ਤਿਉਹਾਰ ਹੁੰਦਾ, ਬੜਾ ਵੱਡਾ ਤਿਉਹਾਰ ਲੋਹੜੀ ਦਾ, ਮਾਘੀ ਦਾ। ਉਹਦੇ ਲੋਕੀ ਖਜੂਰਾਂ, ਕੋਈ ਸ਼ਾਦੀ ਹੁੰਦੀ ਆ, ਉੱਥੇ ਵੀ ਤਿਉਹਾਰ ਦਿੰਦੇ ਨੇ। ਕਿਸੇ ਘਰ 'ਚ ਨਵਾਂ ਬੱਚਾ ਪੈਦਾ ਹੁੰਦਾ, ਉੱਥੇ ਵੀ ਇਹ ਯੂਜ਼ ਕਰਦੇ ਨੇ। ਯਾਨੀ ਕਿ ਹਰ ਜਗ੍ਹਾ 'ਤੇ ਯਾਨੀ ਕਿ ਇਹ ਜਿਹੜੀ ਖਜੂਰ ਹੈ, ਇੱਕ ਬੜਾ ਵੱਡਾ ਯਾਨੀ ਕਿ ਅੱਛਾ ਯਾਨੀ ਕਿ ਇੱਕ ਸਵਾਦਿਸ਼ਟ ਇਹ ਪਦਾਰਥ ਗਿਣਿਆ ਗਿਆ, ਜੇ ਲੋਕੀ ਬੜੀ ਖੁਸ਼ੀ ਨਾਲ ਖਾਂਦੇ ਨੇ, ਖੁਸ਼ੀ ਨਾਲ ਦਿੰਦੇ ਨੇ, ਖੁਸ਼ੀ ਨਾਲ ਲੈਂਦੇ ਨੇ। ਆਹ ਦੇਖੋ ਜੀ, ਘਿਓ ਮਹਿੰਗੇ ਹੋਏ ਨੇ, ਤੁਹਾਨੂੰ ਪਤਾ ਕਿ ਰੇਟ ਤਾਂ ਮਹਿੰਗੇ ਹੋਏ ਨੇ। ਕਿਤੇ ਹੁੰਦੀ ਸੀ ਪਹਿਲੇ 300-400 ਰੁਪਏ ਕਿਲੋ ਦੀ, ਹੁਣ ਪਤਾ ਨਹੀਂ 500 ਕਿ 600, ਜੋ ਵੀ ਹੈਗਾ, ਜਿਹਨੇ ਖਾਣੀ ਉਹਨੇ ਲੈਣੀ ਆ ਜੀ, ਉਹਨੇ ਭਾਅ ਨਹੀਂ ਪੁੱਛਣਾ। ਸਵਾਲ ਹੈਗਾ ਕਿ ਕੁਆਂਟਿਟੀ ਤੇ ਕੁਆਲਿਟੀ ਦੇ ਫਰਕ ਹੈ। ਜਿਹਦੇ ਜਿਹੜੀ ਅੱਛੀ ਕੁਆਲਿਟੀ ਹੈ, ਉਹ ਇੱਥੋਂ ਸਾਨੂੰ ਇਹੋ ਚੰਗੀ ਲੱਗਦੀ ਹੈ, ਆਪਾਂ ਇੱਥੋਂ ਲੈਣਾ ਹੈ।
ਇਹ ਲੋਹੜੀ ਦੇ ਸੀਜ਼ਨ 'ਚ ਨਾ ਸਪੈਸ਼ਲੀ ਤਿੰਨ ਆਈਟਮ ਦਾ ਮੇਨ ਰਹਿੰਦਾ ਸੀਜ਼ਨ। ਇੱਕ ਹੋ ਗਿਆ ਖਜੂਰ, ਇੱਕ ਹੋ ਗਿਆ ਭੁੱਗਾ ਤੇ ਹੋ ਗਈ ਦਾਲ ਦੀ ਪਿੰਨੀ। ਤੇ ਜਿਹੜੀ ਖਜੂਰ ਹੈ ਨਾ, ਖਜੂਰ ਤੇ ਭੁੱਗਾ, ਆਹ ਦੋ ਆਈਟਮ ਜਿਹੜੇ ਆ ਸਿਰਫ ਔਰ ਸਿਰਫ ਲੋਹੜੀ ਦੇ ਵੇਲੇ ਹੀ ਬਣਨੀ ਹੈ। ਤੇ ਲਗਾ ਲਓ ਦਸੰਬਰ ਤੋਂ ਸ਼ੁਰੂ ਹੋ ਜਾਣੀ ਹੈ ਤੇ ਮਿਡ ਜਨਵਰੀ ਤੱਕ ਜਾਂ ਲੇਟ ਜਨਵਰੀ ਤੱਕ ਚੱਲਦੀ ਹੈ। ਉਸ ਤੋਂ ਬਾਅਦ ਜੋ ਪਿੰਨੀ ਕੰਟੀਨਿਊ ਰਹਿੰਦੀ 12 ਮਹੀਨੇ, ਜਿਹੜੀ ਭੁੱਗਾ ਤੇ ਖਜੂਰ ਹੈ ਆਹ ਚੱਲਦੀ ਹੈ, ਸਟਾਪ ਹੋ ਜਾਂਦੀ है। खजूर का इतनी ना स्लो कुक का प्रोसेस होता है, जितना कम सेके में जितनी देर बनाएंगे उतनी ज़्यादा बेटर बनेगी। तेज़ आंच कर देंगे तो थोड़े से कच्ची रह जाएगी वो, तो इसलिए जितनी स्लोली स्लोली बनाएंगे उसमें उतनी बेटर है। तो ये तकरीबन एक गान को इसमें लग जाता है 45 से 50 मिनट लग जाते हैं। तकरीबन 10 किलो को लगा लो आप, 10 किलो तकरीबन 10 से 15 किलो 1 घंटे में तैयार होती है। ਨਹੀਂ, ਸਾਡੇ ਕੋਲ ਸਾਰੀ ਆਈਟਮ, ਜਿੰਨੀ ਵੀ ਆਈਟਮ ਹੈ ਨਾ, ਲੱਡੂ ਹੋਏ, ਪਿੰਨੀ ਹੋਏ, ਜੋ ਵੀ ਆਈਟਮ ਹੈ, ਸਾਰੀ ਦੇਸੀ ਘਿਓ ਦੀ ਹੈ। ਸਾਡਾ ਰਿਫਾਈਨਡ ਦਾ ਕੰਮ ਹੀ ਨਹੀਂ ਕੋਈ ਵੀ।
मैं इधर से जा रही थी तो यहाँ पे खजूर बन रही थी। मैंने इनसे पूछा कि ये किस लिए बना रहे हो आप? उन्होंने बोला कि हम लोहड़ी के लिए स्पेशल बना रहे हैं। तो मैंने खाकर देखी, मेरे को बहुत ही अच्छा टेस्ट लगा इसका। और मैं लेके घर के लिए भी लेकर जाऊंगी। मेरे को बहुत ही अच्छी लगी है खजूर। मैंने लाइव देखा आकर। ये स्पेशल अमृतसर में ही बनती है, और कहीं पे भी नहीं मिलती। तो मैंने पिज़्ज़ा छोड़कर खजूर खाई है।
ਇਹ ਖਜੂਰ ਹੈ, ਅੰਮ੍ਰਿਤਸਰ ਦੀ ਬੜੀ ਫੇਮਸ ਆਈਟਮ ਹੈ।
ਇਹਦੇ ਵਿੱਚ ਕੀ ਕੀ ਪੈਂਦਾ?
ਇਹ 'ਚ ਦੇਸੀ ਘਿਓ, ਖੰਡ, ਮੈਦਾ, ਇਹੋ ਆਈਟਮ ਪੈਂਦੀ ਹੈ, ਹੋਰ ਕੋਈ ਆਈਟਮ ਨਹੀਂ ਪੈਂਦੀ। ਇੱਕ ਸੱਚੇ ਨੂੰ ਬਣਾਉਣ ਲੱਗੇ ਘੱਟ ਤੋਂ ਘੱਟ 20 ਮਿੰਟ ਲੱਗਦੇ ਆ। ਵਧੀਆ ਅੰਦਰ ਤੱਕਰ ਪੱਕੀ ਹੁੰਦੀ ਖਜੂਰ, ਲਾਲ ਹੁੰਦੀ ਹੈ। ਇਹ ਲੋਹੜੀ ਵਾਲੇ ਟਾਈਮ 'ਚ ਬਹੁਤ ਜ਼ਿਆਦਾ ਵਿਕਦੀ ਆ। ਲੋਹੜੀ ਹੀ ਸਿਆਲ ਸਿਆਲ 'ਚ ਲੋਹੜੀ ਵਾਲੇ ਟਾਈਮ 'ਚ ਵਿਕਦੀ ਹੈ। ਜਿਨ੍ਹਾਂ ਦਾ ਵਿਆਹ ਹੁੰਦਾ ਆ, ਉਹ 'ਚ ਭਾਜੀ ਭੂਜੀ ਦਿੰਦੇ ਆ, ਠੀਕ ਹੈ ਜੀ। ਬਾਕੀ ਲੋਹੜੀ ਟਾਈਮ ਤੇ ਉੱਦਾਂ ਵੀ ਬੜੀ ਫੇਮਸ ਆਈਟਮ ਹੈ।
ਲੋਹੜੀ ਦਾ ਦਿਹਾੜਾ ਜਿਵੇਂ ਜਿਵੇਂ ਨੇੜੇ ਆ ਰਿਹਾ, ਹਲਵਾਈਆਂ ਦੀ ਦੁਕਾਨ ਦੇ ਉੱਪਰ ਖਜੂਰ ਬਣਾਉਣ ਦਾ ਕੰਮ ਜਾਰੀ ਹੈ। ਗੱਲਬਾਤ ਕਰਦੇ ਹੋਏ ਕਾਰੀਗਰਾਂ ਨੇ ਆਖਿਆ ਕਿ ਜਿਹੜਾ ਖਜੂਰ ਬਣਾਉਣ ਦਾ ਕੰਮ ਹੈ, ਸਿਰਫ ਇੱਕ ਮਹੀਨੇ ਲਈ ਹੁੰਦਾ, ਖਾਸ ਕਰਕੇ ਅੰਮ੍ਰਿਤਸਰ ਦੇ ਵਿੱਚ ਹੀ ਖਜੂਰ ਬਣਾਈ ਜਾਂਦੀ ਹੈ। Amritsar Fastway khabarnama ਲਈ ਕੈਮਰਾਮੈਨ ਪਰੇਸ਼ ਸ਼ਰਮਾ ਨਾਲ ਰਕੇਸ਼ ਕੁਮਾਰ।